ਧੰਨ ਗੁਰੂ ਰਾਮਦਾਸ। ਇਹ ਆਪਣੇ ਕੱਲ੍ਹ ਵਾਲੇ ਮਾਤਾ ਜੀ ਆਏ ਆ, ਨਾਲ ਸਿੰਘ ਸਾਹਿਬ ਆਏ। ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਗੁਰਦੁਆਰੇ ਦੇ ਬਾਹਰ ਬੈਠੇ ਆ ਜੀ। ਇਹ ਰੇਹੜੀ ਲੈਣ ਆਏ ਆ ਸਿੱਖੋ। ਪਾਠੀ ਸਿੰਘ ਆ ਵੀਰ, ਨਾਲ ਮਾਤਾ ਜੀ ਆ। ਇਹ ਸਾਡੇ ਆਪਣਿਆਂ ਦੇ ਹਾਲ ਆ। ਕਹਿੰਦੇ ਕੰਮ ਨਹੀਂ ਹੈਗਾ, ਗਰਮੀ ਕਰਕੇ ਰੋਲ ਨਹੀਂ ਮਿਲਦੀ ਹੈਗੀ। ਧੰਨ ਗੁਰੂ ਰਾਮਦਾਸ ਪਾਤਸ਼ਾਹ। ਇਹ ਵੀਡੀਓ ਸਿਰਫ ਪਾਉਣ ਦਾ ਇੱਕ ਹੀ ਮਕਸਦ ਹੁੰਦਾ ਕਿ ਤੁਹਾਨੂੰ ਅਸੀਂ ਦਸੀਏ ਕਿ ਸਾਡੇ ਆਪਣਿਆਂ ਦੇ ਹਾਲ ਵਾਕਈ ਗਰਾਊਂਡ ਦੇ ਉੱਤੇ ਕਿਸ ਤਰ੍ਹਾਂ ਦੇ ਹੈਗੇ। ਕਈ ਲੋਕ ਕਹਿੰਦੇ ਆ ਕਿ ਨਿਰਵੈਰ ਭਾਜੀ, ਇਹ ਸਾਰੇ ਝੂਠ ਬੋਲਦੇ। ਝੂਠ ਕਿਵੇਂ ਬੋਲਦੇ ਹੋਣਗੇ? ਕਿਹਨੂੰ ਸ਼ੌਂਕ ਆਪਣੀ ਮਾਂ ਨੂੰ ਨਾਲ ਲੈ ਕੇ ਆਉਣ ਦਾ? ਇਹ 11 ਵਜੇ ਦੇ ਬੈਠੇ ਆ ਤੇ ਹੁਣ ਟਾਈਮ ਕੋਈ 2 ਵੱਜ ਗਏ। ਮੈਂ ਜਾਣ ਬੁੱਝ ਕੇ ਲੇਟ ਆਉਣਾ ਕਿ ਮੈਂ ਸਬਰ ਦੇਖਣਾ ਹੁੰਦਾ ਤੇ ਕੋਈ ਲੋੜਵੰਦ ਹੀ ਹੋਊਗਾ ਜਿਹੜਾ ਆਪਣੀ ਮਾਂ ਦੇ ਨਾਲ 3 ਘੰਟੇ ਇੱਥੇ ਵੇਟ ਕਰ ਰਿਹਾ ਇੰਨੀ ਗਰਮੀ ਦੇ ਵਿੱਚ। ਮੈਨੂੰ ਵੀ ਹੁੰਦਾ ਕਿ ਕੋਈ ਗਲਤ ਜਗ੍ਹਾ ਤੇ ਮੇਰਾ ਪੈਸਾ ਨਾ ਚਲਾ ਜਾਵੇ, ਸੰਗਤ ਦਾ ਪੈਸਾ ਨਾ ਚਲਾ ਜਾਵੇ, ਪਰ ਇਹ ਲੋੜਵੰਦ ਆ। ਇਹ ਸਾਡੇ ਆਪਣਿਆਂ ਦੇ ਹਾਲਾਤ ਆ। ਆ ਜਾਓ ਸਿੰਘੋ, ਆ ਜਾਓ, ਆ ਜਾਓ ਪਿਆਰਿਓ, ਆ ਜਾਓ, ਆ ਜਾਓ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਇਹ ਗੁਰਸਿੱਖਾਂ ਦੀ ਰੇਹੜੀ ਤਿਆਰ ਹੋ ਗਈ ਆ ਤੇ ਇਹ ਮਾਤਾ ਜੀ ਆ ਰਹੇ ਨਾਲ ਗੁਰਸਿੱਖ ਪਿਆਰੇ ਦੇ। ਸੋ ਆਹ ਸਾਡੇ ਆਪਣਿਆਂ ਦੇ ਹਾਲਾਤ ਆ। ਵੀਡੀਓ ਪਾਉਣ ਦਾ ਮਕਸਦ ਕਦੀ ਇਹ ਨਹੀਂ ਹੁੰਦਾ ਕਿ ਅਸੀਂ ਕਿਸੇ ਤੋਂ ਮੰਗਦੇ ਆ ਜਾਂ ਕਿਸ ਤਰ੍ਹਾਂ। ਅਸੀਂ ਸਿਰਫ ਦੱਸਣਾ ਚਾਹੁੰਦੇ ਆ ਕਿ ਸਿੱਖੋ, ਤੁਹਾਡਾ ਦਿੱਤਾ ਕਿਵੇਂ ਦੇਣਾ ਵਾ ਅਸੀਂ। ਇਹ ਸਾਡੇ ਗੁਰਸਿੱਖਾਂ ਦੇ ਹਾਲਾਤ ਐਕਚੁਅਲੀ ਗਰਾਊਂਡ ਤੇ ਹੈ ਕੀ। ਬੜੇ ਲੋਕ ਬੋਲਦੇ ਆ ਕਿ ਬਾਬਾ ਜੀ, ਤੁਸੀਂ ਇੰਜ ਕਰਕੇ ਦੇ ਦਿੰਦੇ ਹੋ, ਤੁਸੀਂ ਦੇਖਦੇ ਨਹੀਂ ਆ, ਇਸ ਤਰ੍ਹਾਂ ਕਰੋ, ਇਸ ਤਰ੍ਹਾਂ ਵਾ। ਕਿਹਨੂੰ ਲੋੜ ਆ ਦੱਸ, ਆਪਣੀ ਮਾਂ ਨੂੰ ਲੈ ਕੇ ਇੰਨੀ ਗਰਮੀ ਦੇ ਵਿੱਚ ਆਏ ਆ, ਇਹ ਲੋੜਵੰਦ ਹੀ ਆ। ਆਹ ਸਿੱਖਾਂ ਦੇ ਹਾਲ ਆ। ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੋਰ ਜੀ ਗੁਰੂ ਪਿਆਰਿਓ, ਚੜ੍ਹਦੀ ਕਲਾ? ਮਾਤਾ ਜੀ ਠੀਕ ਹੋ? ਮਾਫੀ ਚਾਹੁੰਦਾ ਮਾਤਾ ਜੀ, ਮੈਂ ਤੁਹਾਨੂੰ ਵੇਟ ਮੈਂ ਕਰਾਈ, ਮੈਂ ਥੋੜ੍ਹਾ ਜਿਹਾ ਕਿਤੇ ਕੰਮ 'ਚ ਨਾ ਫਸਿਆ ਸੀ, ਇਹਦੇ ਕਰਕੇ ਮੈਂ ਮਾਫੀ ਚਾਹੁੰਦਾ। ਹੋਰ ਪਿਆਰਿਓ ਠੀਕ ਹੋ? ਹਾਂਜੀ। ਨਹੀਂ, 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 ਧੰਨਵਾਦ, ਆਪ ਜੀ ਨੇ ਇੰਨਾ ਮਾਣ ਦਿੱਤਾ, ਆਪ ਜੀ ਆ ਕੇ ਬੈਠੇ। ਮੇਰਾ ਨਾ ਹੁੰਦਾ ਕਿ ਮੈਂ ਥੋੜ੍ਹੀ ਜਿਹੀ ਵੇਟ ਨਾ ਮੈਨੂੰ ਨਾ ਕਰਵਾਉਣੀ ਪੈਂਦੀ, ਦੇਖਣਾ ਹੁੰਦਾ ਕਿ ਲੋੜਵੰਦ ਵਾਕਈ ਲੋੜਵੰਦ ਹੈਗਾ ਕਿ ਨਹੀਂ ਹੈਗਾ। ਨਹੀਂ ਤਾਂ ਕਈ ਵਾਰੀ ਨਾ ਮੈਨੂੰ ਵੀ ਲੋਕ ਠੱਗ ਕੇ ਰੇਹੜੀਆਂ ਲੈ ਕੇ ਚਲੇ ਜਾਂਦੇ ਆ। ਮੈਂ ਮਾਫੀ ਚਾਹੁੰਦਾ। ਹੁਣ ਤੁਸੀਂ 3 ਘੰਟੇ ਵੇਟ ਕੀਤੀ ਆ, ਤੁਸੀਂ ਲੋੜਵੰਦ ਹੀ ਹੋਵੋਗੇ ਤਾਂ ਹੀ ਤੁਸੀਂ ਵੇਟ ਕੀਤੀ ਆ। ਕਿਉਂ ਸਿੰਘੋ? ਉਸ ਤਰ੍ਹਾਂ ਤੇ ਕੋਈ ਗੱਲ ਨਹੀਂ। ਤੇ ਬਾਬਿਓ, ਆਹ ਤੁਹਾਡੀ ਰੇਹੜੀ ਆ ਜੀ, ਤਿੰਨ ਪਹੀਆਂ ਵਾਲੀ, ਸਟੀਲ ਦਾ ਉੱਪਰ ਲਵਾਤਾ ਵਾ, ਗੋਲ ਗੱਪੇ ਦਾ ਪਾਣੀ ਵੀ ਡੁੱਲੂਗਾ ਤੇ ਉਹ ਮਤਲਬ ਉਹ ਖਰਾਬ ਨਹੀਂ ਹੋਊਗੀ ਰੇਹੜੀ ਤੁਹਾਡੀ। ਤੇ ਨਾਲੇ ਤੁਸੀਂ ਚਲਾ ਕੇ ਜਿੱਥੇ ਮਰਜ਼ੀ ਲੈ ਕੇ ਜਾ ਸਕਦੇ ਹੋ। ਇਹ ਤੁਹਾਨੂੰ ਤੁਹਾਡੇ ਗੁਰੂ ਨੇ ਦਿੱਤੀ ਹੈ ਮਾਤਾ ਜੀ, ਗੁਰੂ ਰਾਮਦਾਸ ਪਾਤਸ਼ਾਹ ਨੇ, ਜਿਹਦੇ ਦਰ ਤੇ ਤੁਸੀਂ ਖੜੇ ਹੋ, ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੋਈ ਆ। ਤੁਹਾਨੂੰ ਫਿਰ ਦੱਸ ਦਵਾਂ, ਦੇਣ ਵਾਲਾ ਤੁਹਾਡਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ। ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਦਾ ਕਰਨਾ ਤੇ ਤੁਸੀਂ ਅਰਦਾਸ ਬੇਨਤੀ ਤੁਸੀਂ ਜ਼ਰੂਰ ਕਰਨੀ ਹੈ ਸਿੱਖ ਕੌਮ ਦੀ ਚੜ੍ਹਦੀ ਕਲਾ ਦੀ। ਅਸੀਂ ਨਹੀਂ ਚਾਹੁੰਦੇ ਕਿ ਅਸੀਂ ਤੁਹਾਨੂੰ ਰੇਹੜੀਆਂ ਦਈਏ। ਸਾਡੀ ਕੋਈ ਕੌਮ ਰੇਹੜੀਆਂ ਵਾਸਤੇ ਥੋੜ੍ਹਾ ਨਾ ਬਣੀ ਸੀ, ਅਸੀਂ ਤਾਂ ਰਾਜੇ ਸੀ। ਪਰ ਹੁਣ ਹਾਲਾਤ ਇਸ ਤਰ੍ਹਾਂ ਦੇ ਕਿ ਜਿੰਨਾ ਕੁ ਮੈਂ ਕਰ ਸਕਦਾ ਆਪਣੇ ਵੱਲੋਂ ਮਾਤਾ ਜੀ, ਓਨਾ ਕੁ ਅਸੀਂ ਕਰਦੇ, ਕਿਉਂਕਿ ਛੋਟੇ ਕੰਮਾਂ 'ਚ ਪੈਸਾ ਹੈਗਾ। ਆਹ ਗੋਲ ਗੱਪੇ ਵੇਚ ਕੇ ਬਾਹਰ ਵਾਲੇ ਬੰਦੇ ਆ ਕੇ ਕੋਠੀਆਂ ਪਾ ਕੇ ਬਣ ਕੇ ਬਹਿ ਗਏ ਆ।
ਤੇ ਅਸੀਂ ਕਿਉਂ ਨਹੀਂ ਆਪਣਾ ਕੰਮ ਕਰ ਸਕਦੇ ਹੈਗੇ? ਅਸੀਂ ਵੀ ਕਰ ਸਕਦੇ ਹਾਂ। ਛੋਟੇ ਕੰਮਾਂ 'ਚ ਪੈਸਾ ਹੈਗਾ, ਇਹ ਤਾਂ ਕਰਕੇ ਅਸੀਂ ਆ ਦਿੰਦੇ ਆ। ਉਸ ਤਰ੍ਹਾਂ ਤੇ ਸਾਡੀ ਕੌਮ ਰਾਜਿਆਂ ਦੀ ਕੌਮ ਆ, ਪਰ ਹੁਣ ਕੀ ਕਰੀਏ ਕਿ ਇਹਨਾਂ ਕੰਮਾਂ 'ਚ ਪੈਸਾ ਹੈਗਾ ਵਾ। ਤੇ ਮਾਤਾ ਜੀ, ਜੇ ਮੈਂ ਲੱਖ ਰੁਪਈਆ ਤੁਹਾਨੂੰ ਦੇਣਾ ਹੁੰਦਾ, ਮੈਂ ਲੱਖ ਰੁਪਈਆ ਮੈਂ 10 ਬੰਦਿਆਂ 'ਚ ਵੰਡ ਕੇ 10 ਕਹਿ ਲਓ ਕਿ ਪਰਿਵਾਰਾਂ ਨੂੰ ਰੋਟੀ ਦਊਂਗਾ। ਮੈਂ ਤਾਂ ਕਰਕੇ ਇਹ ਕੰਮ ਤੁਹਾਨੂੰ ਦਿੰਦਾ। ਬਾਕੀ ਇਹਨਾਂ ਕੰਮਾਂ 'ਚ ਪੈਸਾ ਹੈਗਾ ਵਾ। ਗੋਲ ਗੱਪੇ ਵੇਚ ਕੇ ਤੇ ਬਾਹਰ ਵਾਲੇ ਬੰਦੇ ਕੋਠੀਆਂ ਪਾ ਕੇ ਬਹਿ ਗਏ ਆ। ਹਾਂਜੀ, ਮਹਾਰਾਜ ਤੇ
ਮੈਨੂੰ ਪੂਰਾ
ਪੂਰਾ ਸੀ ਜੀ ਗਈ। ਤੁਹਾਨੂੰ ਪੂਰਾ ਵਿਸ਼ਵਾਸ ਹੈ ਬਾਬਾ ਦੀਪ ਸਿੰਘ ਤੇ। ਅੱਛਾ, ਤੁਹਾਨੂੰ ਕੀ ਲੱਗਦਾ ਸੀ ਦੇਣਗੇ ਮਹਾਰਾਜ, ਆਣਗੇ, ਸਤਿਗੁਰੂ ਆਣਗੇ?
ਸਭ ਹੋਣਗੇ ਆਪਣੇ।
ਸਤਿਗੁਰੂ ਆਉਣਗੇ। ਚਲੋ ਮਾਤਾ ਜੀ, ਗੁਰੂ ਗੋਬਿੰਦ ਸਿੰਘ ਤੇ। ਨਹੀਂ, ਸਤਿਗੁਰੂ ਆਂਦੇ ਆ, ਆਪਣੇ ਸਿੱਖਾਂ ਦੇ ਰੂਪ ਚ ਆਂਦੇ ਆ। ਉਹਨਾਂ ਦੇ ਬਚਨ ਹੈ ਜੀ, ਅਸੀਂ ਆਵਾਂਗੇ ਉਹਨਾਂ ਦੇ ਵਿਖਾ। ਉਹ ਮਿਲਦੇ ਆਪਾਂ, ਆਪਣੀਆਂ ਅੱਖਾਂ ਹੀ ਨਹੀਂ ਹੈਗੀਆਂ ਵੇਖਣ ਵਾਲੀਆਂ। ਸਤਿਗੁਰੂ ਆਉਂਦੇ ਨੇ। ਹਾਂਜੀ, ਆਪਣੇ ਸਿੱਖਾਂ ਲਈ ਆਉਂਦੇ ਨੇ, ਬਿਲਕੁਲ। ਹਾਂ।
ਹੈਗੇ ਉਹ ਲੈਂਦੇ ਤੇ।